ਹੋਰ ਪਾ ਬਹਿ ਰਿਹਾ ਵਾ?
ਉਹ ਬਹਿ ਰੇ ਬਹਿ ਰੇ, ਬੱਲੇ ਕੋਮਲ ਸਿਆਂ।
ਕੀ ਹਾਲ ਵਾ?
ਠੀਕ ਠਾਕ, ਬਹਿ ਜਾ ਬਹਿ ਜਾ।
ਬਹਿ ਗਏ ਬਹਿ ਗਏ।
ਹੋਰ ਪਾਣੀ ਪੂਣੀ ਮੰਗਾਈਏ?
ਨਹੀਂ ਨਹੀਂ, ਬਸ ਬਸ।
ਹੋਰ ਫਿਰ ਕੀ ਕਾਰੋਬਾਰ ਚੱਲਦਾ ਅੱਜ ਕੱਲ?
ਕਾਰੋਬਾਰ ਆ ਡੰਗਰ ਡੰਗਰ ਵੱਛਾ ਹੀ ਰੱਖਿਆ ਵਾ।
ਅੱਛਾ ਅੱਛਾ, ਕੋਈ ਫਾਇਦਾ ਹੈਗਾ ਕਿ ਐਵੇਂ ਪੱਠੇ ਪੁੱਠੇ ਪਾਈ ਜਾਂਦੇ ਜੇ?
ਆਹ। ਫਾਇਦਾ ਤਾਂ ਹੈਗਾ ਵਾ।
ਕੀ ਫਾਇਦਾ ਵਾ ਵੀ?
ਦੁੱਧ ਤੇ ਪਾਈਦਾ ਡੇਅਰੀ ਤੇ ਦਸ ਕੁ ਕਿੱਲੋ।
ਅੱਛਾ, ਤੇ ਰੇਟ ਰਾਟ ਕੀ ਲੱਗਦਾ ਫਿਰ?
ਆਹੋ। ਰੇਟ ਅੱਸੀ ਕੁ ਲੱਗ ਹੀ ਜਾਂਦਾ ਵਾ।
ਬੜਾ ਰੇਟ ਹੋਇਆ ਪਿਆ ਡੰਗਰਾਂ ਦਾ ਹੈਂ।
ਹੂੰ ਹੂੰ ਰੁਪਈਏ
ਯਾਰ ਮੇਰਾ ਵੀ ਇਰਾਦਾ ਕੋਈ ਮਹੀਂ ਲਿਆਈਏ ਜਾਂ ਕੋਈ ਗਾਈ ਵੇਖੀਏ, ਤੇ ਕੋਈ ਹੈ ਨਹੀਂ ਕੋਈ ਤੱਕ 'ਚ ਕੋਈ?
ਮੇਰੇ ਹੈਗੀ ਤੱਕ ਚ ਇੱਕ।
ਹੈਂ, ਕਿੱਥੇ?
ਨੱਥੂ ਦਲਾਲ ਕੋ ਹੈਗੀ ਆ।
ਅੱਛਾ, ਦਲਾਲ ਕੋ ਹੈਗੀ।
ਆਹੋ।
ਦਲਾਲ ਕਿਤੇ ਛੇਲੀ ਨਾ ਲਾ ਦੇ ਯਾਰ।
ਨਹੀਂ ਨਹੀਂ, ਛਿੱਲ ਨਹੀਂ ਲਾਉਂਦਾ, ਬੰਦਾ ਠੀਕ ਵਾ।
ਹਾਂ, ਅੱਛਾ,
ਆਹੋ, ਲਾਗੇ ਹੀ ਆ।
ਚੱਲੀਏ, ਕਰੀਏ ਭਲਾ ਪਤਾ?
ਆਹੋ, ਚਲੋ ਕਰ ਦਿੰਦੇ।
ਜਾਏਗਾ ਨਾਲ ਫਿਰ ਮੇਰੇ?
ਆਹੋ, ਚਲੋ ਚਲੋ।
ਚੱਲ ਫਿਰ ਚੱਲੀਏ ਭਲਾ, ਕਰੀਏ ਨੱਥੂ ਕੋ ਪਤਾ ਕਰ ਲੈਂਦੇ।
ਚਲੋ। ਹੂੰ।
ਚੰਗਾ ਵਿਖਾਏਗਾ ਡੰਗਰ, ਮਾੜਾ ਤਾਂ ਨਹੀਂ ਵਿਖਾਉਂਦਾ।
ਆਹੋ, ਚੰਗਾ। ਨਹੀਂ ਨਹੀਂ।
ਹਾਂ,
ਆਹੋ, ਇਹੋ ਹੀ ਇਹੋ ਹੀ।
ਹਵੇਲੀ ਬੈਠਾ ਨਾ।
ਹਵੇਲੀ ਬੈਠਾ।
ਇਹੋ ਹੀ ਆ ਭਾ।
ਹਾਂ, ਇਹੋ ਹੀ ਇਹੋ ਹੀ।
ਹੋਰ ਜੀ ਭਾਜੀ?
ਹੋਰ ਭਾਈ, ਕੀ ਹਾਲ ਜੀ?
ਹੋਰ ਭਾਜੀ, ਕੀ ਹਾਲ ਜੇ?
ਹੋਰ ਨੱਥੂ ਭਾ, ਠੀਕ ਠਾਕ?
ਵਧੀਆ ਵਧੀਆ ਵਧੀਆ।
ਬਹਿ ਰਹੇ ਜੀ?
ਬੈਠੇ ਬੈਠੇ, ਬਹਿ ਜਾਓ।
ਬਹਿ ਜਾ ਭਾ।
ਇੱਧਰ ਹੋ ਜਾਓ ਕੁਰਸੀ ਤੇ।
ਬਹਿਣਾ ਕੀ, ਮੈਂ ਮੱਝ ਵਿਖਾਉਣ ਲਿਆਇਆ ਵਾਂ।
ਮੱਝਾਂ ਮੁੱਝਾਂ ਹੈ ਨਹੀਂ ਤੁਸੀਂ ਮੱਝਾਂ ਮੁੱਝਾਂ ਦੋਂਦੇ ਜਾਪਦੇ ਹੈਂ।
ਇਹੋ ਕੰਮ ਹੀ ਕਰੀਏ, ਸਿਰ ਸੁਰ ਲਾ ਲਈ ਦੀ ਕਿਤੇ।
ਕੀ ਭਾ?
ਉਹ ਤੁਹਾਨੂੰ ਕਹਿਣ ਦੇ ਵੀ ਠੀਕ ਆ, ਮੱਝ ਹੈਗੀ ਪਿੰਡ ਇੱਕ ਤਾਂ ਵਿਖਾਲ ਦਿੰਦੇ ਤੁਹਾਨੂੰ।
ਅੱਛਾ, ਠੀਕ ਹੈ ਠੀਕ ਹੈ।
ਹੂੰ।
ਤੇ ਅਸੀਂ ਪੈਸੇ ਨਹੀਂ ਉਹ ਜ਼ਿਆਦਾ ਖਰਚਣੇ,
ਕਿੰਨੇ ਖਰਚ ਹੋ ਗਏ?
ਅਸੀਂ ਪੈਂਹਠ ਕੁ ਹਜ਼ਾਰ ਰੁਪਈਆ ਖਰਚਣਾ ਹੀ, ਉਹ ਇਹਦੋਂ ਜ਼ਿਆਦਾ ਨਹੀਂ ਉਹ ਖਰਚਣੇ, ਤੇ ਹੋਵੇ ਵੀ ਚੰਗੀ ਦੁੱਧ ਦੱਧ ਦੇਣ ਵਾਲੀ।
ਆਹ ਸੱਤਰ ਪਝੱਤਰ ਮੰਗਦਾ ਵਾ, ਚਲੋ ਸ਼ਾਇਦ ਬਣ ਜੇ ਗੱਲ ਇੰਨੇ ਦੀ।
ਥੋੜਾ ਬਹੁਤਾ ਕਰ ਲਾਂਗੇ, ਬਾਕੀ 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 ਦੇ ਦਾਂਗੇ ਤੁਹਾਨੂੰ, ਤੇਲ ਖਰਚਾ ਦੇ ਦਾਂਗੇ, ਕੋਈ ਗੱਲ ਨਹੀਂ।
ਥੋੜਾ ਬਹੁਤਾ ਤੁਸੀਂ ਥੋੜਾ ਚੜ੍ਹ ਜਿਓ, ਥੋੜਾ ਬਹੁਤਾ ਉਠਾਂ ਆਉਣਗੇ। ਕੋਈ ਨਹੀਂ ਕੋਈ ਨਹੀਂ,
ਦਲਾਲੀ ਦੇ ਦਾਂਗੇ।
ਠੀਕ ਆ?
ਤੁਹਾਡੇ ਚੋਂ ਦਿਹਾੜੀ ਬਣਾਉਣੀ, ਹੋਰ ਮੈਂ ਕਿੱਥੋਂ ਬਣਾਉਣੀ?
ਹੈਂ,
ਮੈਂ ਕਿਹਾ ਚਲੋ ਉੱਥੇ ਜੋ ਕਰੇਗਾ ਤੁਹਾਡਾ ਬਣਦਾ
ਚਲੋ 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 ਫਿਰ,
ਹੂੰ।
ਚੱਲ ਜੂ ਕੰਮ।
ਚਲੋ ਚਲੋ, ਆ ਜਾਓ।
ਚਲੋ ਆ ਜਾਓ, ਆ ਜਾਓ।
ਚਲੋ ਫਿਰ ਵੇਖ ਲੈਂਦੇ ਆ। ਕਹਿੰਦੇ ਦਿਹਾੜੀ ਬਣ ਜੇ।
ਕਿਹੜੇ ਪਿੰਡ ਜਾਣਾ ਫਿਰ, ਕਿਹੜੇ ਪਿੰਡ ਜਾਣਾ?
ਆਹ ਪਿੰਡ ਨਾਲ ਹੀ ਨੱਥੂ ਦਾ।
ਨੱਥੂ ਖਹਿਰਾ।
ਓਏ
ਉਹ ਭਾਜੀ।
ਕਿੱਧਰ ਨੂੰ ਨਿਕਲਣਾ ਪਿੰਡ ਫਿਰ ਭਾ? ਐਨੂੰ ਆ ਕਿ ਐਨੂੰ ਆ?
ਇੱਧਰ ਜਾਣਾ ਪੈਣਾ ਪਹਿਲਾਂ।
ਇੱਧਰ ਨੂੰ।
ਹਾਂ।
ਚੱਲ ਫਿਰ ਬਹਿ ਜਾ, ਬਹਿ ਜਾ ਓਏ, ਚੱਲੀਏ।
ਚਲੋ। ਆ ਜਾ ਜਾ ਇੱਧਰ।
ਆ
ਆ ਵਾ
ਆ ਵਿੱਚ ਆ। ਇੱਧਰ ਮੁੜੋ ਤੁਸੀਂ ਗਾਂਹ।
ਉੱਤਰ ਜੋ, ਉੱਤਰ ਜੋ ਫਿਰ।
ਗਾਂਹ ਤੁਰੇ ਜਾਣ ਡੇ ਤੁਸੀਂ।
ਆ ਮੱਝਾਂ ਆਪਣੀਆਂ ਹੀ ਆ।
ਮਾਰ ਲਓ ਉਹਨਾਂ ਨੂੰ ਆਵਾਜ਼। ਹਾਂ, ਘਰ ਹੋਣੇ ਸੁੱਤੇ ਹੋ, ਮਾਰ ਲੈਨੇ ਆਵਾਜ਼ ਨਾਲ, ਕੋਈ ਨਹੀਂ।
ਝਾਤੀ ਤੇ ਮਰਾਓ ਮੱਝ ਦੀ।
ਝਾਤੀ ਮਾਰ ਲਓ।
ਝਾਤੀ ਤੇ ਮਰਾਓ ਜੀ।
ਝਾਤੀ ਡੰਗਰ ਹੀ ਬੜੇ ਰੱਖੇ ਇਹਨਾਂ ਦੇ। ਆਹ ਡੰਗਰ ਇਹਨਾਂ ਕੋਲ।
ਅੱਛਾ, ਆਹ ਡੰਗਰ ਆ।
ਆਹ ਮੱਝ ਦੇ ਉਰਲੇ ਬੰਨੇ ਜਿਹੜੀ।
ਅੱਛਾ,
ਹਾਂ, ਮੱਝ ਤੇ ਸਹੀ ਉਹਦਾ।
ਤੇ ਬੰਦੇ ਨੂੰ ਕਰਨਾ ਸੀ ਜਿਹੜੇ ਭਾਊ ਨੇ ਕਰਨਾ ਸੌਦਾ, ਫੋਨ ਤੇ ਕਰਨਾ ਸੀ।
ਕਰ ਲੈਨੇ ਆ, ਬਹਿ ਜਾਓ, ਬਹਿ ਜਾਓ, ਬਹੋ ਸਹੀ ਤੁਸੀਂ।
ਬਹਿ ਜਾਂਦੇ, ਬਹਿ ਜਾਂਦੇ, ਬਹਿ ਜਾਂਦੇ।
ਪੁੱਛ ਲੈਣੇ ਘਰੇ।
ਪਾਪ ਤੂੰ ਭਾਲਦਾ ਬੜਾ ਵਾ ਤੇ ਤੂੰ ਹੋਰ ਨਾ ਕੋਈ ਗਲਤੀ ਕਰਦੀ ਕਿਤੇ, ਛਿੱਲ ਛਾਲ ਨਾ ਲਵਾ ਦੀ ਭਰਾ ਸਾਡੀ।
ਆਹੋ।
ਨਹੀਂ, ਸਿੱਲ ਤੁਹਾਡੀ ਕੀ ਲਵਾਉਣੀ ਆ? ਮੈਂ ਵੀ ਜਦੋਂ ਦਿਹਾੜੀ ਦਿਹੂੜੀ ਬਣਾਉਣੀ ਕਿ ਨਹੀਂ।
ਇਹ ਬੰਦਾ ਉਹਦਾ ਠੀਕ ਵਾ ਨਾ?
ਉਹ ਨਹੀਂ ਨਹੀਂ, ਕੋਈ ਨਹੀਂ ਯਾਰ, ਏਦਾਂ ਨਾ ਸਾਡੇ ਤੋਂ ਨਾ ਬਣਾ, ਹੋਰ ਕਿਸੇ ਤੋਂ ਬਣਾ ਲਈ।
ਬੰਦੇ ਸੇ ਫੋਨ ਲਾ ਲੈਨੇ।
ਲਾ ਲਾ ਫੋਨ। ਲੱਗਾ ਹੀ।
ਹੈਲੋ, ਲੱਗ ਗਿਆ। ਉਹ ਸੋਨੂੰ ਵੀਰ ਕਿੱਥੇ ਆ? ਮਾੜਾ ਜਿਹਾ ਹਵੇਲੀ ਆਈ ਜਰਾ, ਬੰਦੇ ਆਏ ਆਪਣੇ, ਮੱਝ ਲੈਣੀ ਇਹਨਾਂ।
ਪਾਣੀ ਉਹਨੂੰ ਕਹਿ ਲਈ ਆਈ ਪਾਣੀ ਯਾਰ ਪੀਣ ਵਾਸਤੇ।
ਪਾਣੀ ਫੜੀ ਆਈ ਨਾਲੇ ਬੋਤਲ ਇੱਕ। ਆ ਜਾਓ ਹਵੇਲੀ ਆ ਜਾਓ।
ਠੀਕ ਹੈ।
ਆਉਣ ਲੱਗਾ ਵਾ।
ਆਉਣ ਲੱਗਾ, ਆਉਣ ਲੱਗਾ।
ਬੰਦਾ ਠੀਕ ਉਹਦਾ?
ਨਹੀਂ, ਬੰਦਾ ਗੁੱਡ ਵਾ।
ਕਰ ਲਈ ਹਿਸਾਬ ਨਾਲ ਕਾਰ ਸਿਆ, ਦੂਜਾ ਰੱਤੂ ਸਿਆ, ਕਰ ਲਈ ਹਿਸਾਬ ਨਾਲ, ਠੀਕ ਆ।
ਕੋਈ ਨਹੀਂ, ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ, ਕੋਈ ਨਹੀਂ।
ਆਹੋ, ਠੀਕ
ਬੰਦਾ ਸਹੀ ਆ। ਸੱਤਰ ਪਝੱਤਰ ਮੰਗਦਾ ਵਾ, ਥੋੜਾ ਬਹੁਤਾ ਤੁਸੀਂ ਵੀ ਚੜ੍ਹ ਜਿਓ, ਤੁਸੀਂ ਵੀ ਨਾ ਇਹ ਕਹਿ ਦਿਓ ਵੀ ਇੱਥੇ ਰਹਿ ਜਾਈਏ ਅਸੀਂ ਵੀ।
ਕਰ ਲਈ ਜਾਇਜ਼। ਨਹੀਂ, ਕਰ ਲਾਂਗੇ, ਕਰ ਲਾਂਗੇ, ਤੂੰ ਵੀ ਕਰੀ ਨਾ।
ਹਾਂ, ਚਲੋ ਕੋਈ ਨਹੀਂ।
ਯਾਰ ਉਹ ਮੈਨੂੰ ਬੰਦਾ ਕੋਈ ਜਾਪਣ ਡਿਆ ਹੋਵੇ,
ਹੈਂ, ਉਹਨੂੰ ਕਰੀਏ ਪਤਾ, ਇਹ ਉਹ ਵੀ ਨਹੀਂ ਆਇਆ।
ਉਹਨਾਂ ਦਾ ਹੀ ਉਹ ਛੋਟਾ ਭਰਾ, ਛੋਟਾ ਭਰਾ, ਉਹਨੂੰ ਪੁੱਛ ਲਓ
ਉਹਨੂੰ ਪੁੱਛੀਏ ਫਿਰ।
ਚੱਲ ਪੁੱਛੀਏ ਭਲਾ ਕੀ ਆਂਦਾ ਵਾ।
ਕਿਤੇ ਗਿਆ ਹੀ ਨਾ ਹੋਏ।
ਨਹੀਂ ਵਾਦੇ
ਕਿਤੇ ਗੱਲ ਕਿਤੇ ਗੱਲ ਵੀ ਨਹੀਂ।
ਉਹ ਭਾ ਕੀ ਹਾਲ?
ਉਹ ਵੇ।
ਉਹ ਭਾ ਕੀ ਹਾਲ?
ਠੀਕ ਆ ਭਾਜੀ।
ਹੋਰ ਫਿਰ ਕੀ ਹਾਲ ਆ?
ਪਾੜਿਆ ਜਾਪਦਾ ਸਫਾਈਆਂ ਸਫੂਈਆਂ ਕਰਨਾ ਹੈ।
ਸਾਡਾ ਕੰਮ ਹੀ ਇਹੋ ਆ।
ਅੱਛਾ ਅੱਛਾ, ਹੋਰ ਫਿਰ ਭਾ ਡੰਗਰ ਡੁੰਗਰਾਂ ਦੇ ਵੇਚਦੇ ਆ?
ਡੰਗਰ ਮੈਨੂੰ ਨੀ ਪਤਾ, ਵੱਡੇ ਭਰਾ ਨੂੰ ਪਤਾ ਵਾ।
ਤੈਨੂੰ ਨੀ ਪਤਾ?
ਨਾ ਨਾ, ਮੈਂ ਪੱਠੇ ਪਾਉਂਦਾ ਵਾਂ।
ਵੱਡਾ ਹੈ ਕਿੱਥੇ ਆ?
ਪੱਠੇ ਪਾਉਣਾ ਭਰਾ, ਤੈਨੂੰ ਨੀ ਪਤਾ ਫਿਰ।
ਮਾੜੀ ਗੱਲ ਤੇ ਸੁਣ ਲਓ ਉੱਠ ਕੇ।
ਹਾਂਜੀ ਹਾਂਜੀ।
ਹੈ ਕਿੱਥੇ ਜੇ ਵੱਡਾ?
ਪਾਣੀ ਕਿੱਥੇ ਆ? ਉਹ ਕਿਹੜਾ ਹਵੇਲੀ ਵੜਦਾ ਵਾ।
ਹਾਂ, ਕਹਿੰਦੇ ਡੰਗਰ ਵੇਚਣ ਦੇ ਆ ਮੱਝ।
ਲੈ ਆਇਓ ਖੋਲ ਕੇ। ਮੈਂ ਗੋਹਾ ਗਾਇਆ ਕਰਦਾ, ਮੈਂ ਗੋਹਾ ਬੜਾ ਕਰਦੀਆਂ ਵਾਂ।
ਵੇ
ਹਾਂ।
ਆ ਗੱਲ ਤੇ ਸੁਣ ਉੱਠ ਕੇ।
ਹਾਂਜੀ।
ਅਸੀਂ ਭਾਈ ਪੁੱਛਣੇ ਡੰਗਰ, ਮੱਝ ਖਾਣੀ ਇੱਕ।
ਹਾਂਜੀ।
ਵੱਡੇ ਭਰਾ ਨੂੰ ਆਵਾਜ਼ ਮਾਰ ਦੇਣੀ ਸੀ ਆਪਣੇ ਨੂੰ।
ਮੱਝ ਲੈ ਜਾਓ। ਉਹ ਕਿਹੜੀ ਮੇਰੀ ਸੁਣਦਾ ਵਾ?
ਹਾਂ, ਵਧੀਆ ਜੀ।
ਆਪਣੀ ਮਰਜ਼ੀ ਕਰਦਾ, ਮੈਂ ਤਾਂ ਪੱਠੇ ਪੁੱਠੇ ਪਾਉਣ ਵਾਲਾ ਵਾਂ।
ਆ ਆਪੇ ਆ ਜਾਂਦਾ ਫਿਰ, ਦੇਖ ਲੈਂਦੇ ਆ ਫਿਰ।
ਹਾਂ ਭਾਈ, ਬੱਲੇ ਭਾ, ਹੋਰ ਸੁਣਾ।
ਹੋਰ ਨੱਥੂ ਸਿਆਂ, ਕੀ ਹਾਲ ਚਾਲ ਨੇ? ਉਹ ਕਿੱਧਰ ਆਉਣੇ ਹੋ ਗਏ ਅੱਜ ਫਿਰ?
ਹੋਰ ਭਾਜੀ,
ਆਉਣਾ ਤੁਹਾਡੇ ਵੀ ਆਏ ਆ।
ਹੋਰ ਭਾ, ਕੀ ਹਾਲ ਨੇ?
ਆ ਕੀ ਹਾਲ ਹੈ?
ਵਧੀਆ ਵਧੀਆ ਵਧੀਆ। ਹੋਰ
ਹੋਰ ਭਾਈ, ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਆਲੋ ਪਾਣੀ ਪਾਣੀ
ਪਾਣੀ ਤਾਂ ਨਹੀਂ ਪੀਓ, ਵੱਲ ਫੜੋ ਯਾਰ, ਪਾਣੀ ਪੀਓ ਪਹਿਲਾਂ ਤੁਸੀਂ।
ਪਾਣੀ ਬਸ ਪੀ ਕੇ ਆਏ ਜੀ।
ਲਿਆਓ ਯਾਰ ਪਾਣੀ ਪੀਏ ਯਾਰ, ਪਾਣੀ ਦੀ ਪਿਆਸ ਲੱਗੀ।
ਆਲੋ ਭਾਜੀ, ਪੀ ਲਓ।
ਹੁਣ ਤਾਂ ਤੁਹਾਨੂੰ ਠੰਡਾ ਭਾਜੀ ਪਿਆ ਕੇ ਆਂਦਾ ਤਾਂ ਤੂੰ ਯਾਰ ਪਾਣੀ।
ਚੱਲ ਪੀ ਲਓ, ਫੇਰ ਕੀ ਹੋਣ ਡਿਆ? ਇਹ ਕਿਹੜਾ ਅਲਰਜੀ ਕਰ ਚਲਾ, ਪਾਣੀ ਆ।
ਨਹੀਂ, ਕੋਈ ਨਹੀਂ, ਬਹਿ ਜਾਓ ਬਹਿ ਜਾਓ।
ਦੇ ਪਾਣੀ ਯਾਰ, ਮੁੰਡਿਆਂ ਨੂੰ ਪਾਣੀ ਪੂਣੀ ਪਿਆ। ਜਾ ਤੂੰ ਬਹੂ, ਚਾਹ ਤੂੰ ਬਣਾ ਜਾ ਕੇ, ਮਾਤਾ ਨੂੰ ਕਹਿ ਚਾਹ ਬਣਾਵੇ ਦੋ ਚਾਰ ਕੱਪ ਵਧੀਆ ਜੀ। ਜਾ ਜਾਓ,
ਮੱਝ ਸੁਣੀ ਦੀ ਸੀ ਤੁਹਾਡੇ ਕੋਲ,
ਮੱਝ ਵੀ ਦੇ ਦਿੰਨੇ ਆ, ਪਾਣੀ ਧਾਣੀ ਤੇ ਪੀ ਲਓ। ਕੀ ਗੱਲ, ਕਾਹਲੀ ਹੈ ਤੁਸੀਂ?
ਬੜਾ ਚਿਰ ਹੋ ਗਿਆ, ਤੁਸੀਂ ਤਾਂ ਹੁਣ ਨਹੀਂ ਦੇ ਘਰ ਕਰਨ ਦੇ ਫੋਨ ਵੀ ਕੀਤਾ ਸਾਨੂੰ।
ਉਹ ਯਾਰ ਇਦਾਂ ਹੀ ਕੰਮਕਾਰ ਹੁੰਦੇ, ਤੈਨੂੰ ਪਤਾ ਵਾ, ਤੇ ਫਿਰ ਕੰਮਾਂ ਕਾਰਾਂ ਵਿੱਚ ਤੈਨੂੰ ਪਤਾ ਟਾਈਮ ਕੱਢਣਾ ਵੀ ਔਖਾ ਹੋ ਜਾਂਦਾ, ਤੇ ਤੁਸੀਂ ਵੀ ਦੱਸ ਕੇ
ਅੱਛਾ। ਹੂੰ।
ਚਲੋ ਫਿਰ ਕੰਮ ਦੀ ਗੱਲ ਕਰਦੇ ਭਾ, ਫਿਰ ਕੰਮ ਦੀ ਗੱਲ
ਆਉਂਦੇ ਤਾਂ ਵੀ ਸੀ।
ਜਾ ਵੀਰੇ, ਤੂੰ ਘਾਹ ਘੂ ਵੱਢ ਜਾ ਕੇ।
ਕਰੀਏ।
ਚੱਲ ਕੋਈ ਨਹੀਂ, ਆ ਜਾਓ, ਵੇਖ ਲਓ ਯਾਰ, ਤੁਸੀਂ ਪਹਿਲਾਂ ਆ ਜਾਓ। ਉਹ ਤੂੰ ਇੱਥੇ ਬਹਿ ਰਿਹਾ ਵਾ
ਚੱਲ ਤੇ ਨਾ ਤੂੰ ਆਕੜੀ ਜਾਨਾ ਵਾ।
ਤੇ ਕੰਮ ਨਹੀਂ ਕਰਨਾ ਹੈਗਾ? ਤੈਨੂੰ ਪਤਾ ਵੇਖ ਕਿੱਦਾਂ ਗੋਹਾ ਗਾ ਸੁੱਟਣ ਵਾਲਾ, ਸਭ ਕੁਝ ਕਰਨ ਵਾਲਾ ਵਾ।
ਤੇ ਨਾ ਵਾ ਆਕੜ ਕਰਦੇ ਆ ਵਾ।
ਕਰ ਫਿਰ ਉਹਨੂੰ, ਹੱਦ ਹੋ ਗਈ ਆ।
ਇਹ ਭਾ ਕਿਉਂ ਨਹੀਂ?
ਉਹ ਬੰਦਾ ਆਪਣਾ ਹੀ ਆ ਯਾਰ, ਇਹ ਥੋੜਾ ਜਿਹਾ ਨਾ ਸਿੱਧੜਾ ਜਿਹਾ ਵਾ, ਤੇ ਉਹ ਭਰਾਵਾ ਕੋਹਣਾ ਪੁੱਛ, ਇਹਨੂੰ ਕਹਿਣਾ ਪੈਂਦਾ ਬਾਰ-ਬਾਰ, ਫੇਰ ਕਰਦਾ ਈ ਉਹ।
ਅੱਛਾ ਅੱਛਾ, ਇਹ ਪੱਠੇ ਪੁੱਠੇ ਤੇ ਪਾਈ ਜਾਂਦਾ ਹੋਣਾ। ਹਾਂ ਹਾਂ
ਆ ਜਿੰਨੇ ਤੂੰ ਨਾਲ ਰੱਖੇ ਭਾ, ਇਹਨਾਂ ਨੂੰ ਇੱਕ ਇੱਕ ਡਿਊਟੀ ਦੇ ਹਾਂ ਬੰਦਿਆਂ ਨੂੰ।
ਉਹ ਯਾਰ ਫਿਰ ਇਹ ਬੱਚੇ ਨੇ, ਇਹਨਾਂ ਨੂੰ ਸਿਖਾਉਂਦੇ ਅਜੇ ਤੇ ਤੇ ਮੈਂ ਕਿਹਾ ਕੰਮ ਕਾਰ ਕਰਨਗੇ, ਚੰਗੇ ਬੰਨੇ ਲੱਗਣ।
ਇਹ ਸਾਰੇ ਸਿੱਖਣ ਵਾਲੇ।
ਭਾ
ਕਿਹੜੀ ਮੱਝ ਆ ਜੇ?
ਆ ਮਾਲੀ ਵੀ ਆਪਣਾ ਹੀ ਮੇਰਾ ਲੱਗਦਾ।
ਹਾਂ ਭਾ ਮੱਝ।
ਉਹ ਭਰਾਵਾ ਧਿਆਨ ਨਾਲ ਵੇਖ ਲਾ।
ਓਏ ਓਏ ਓਏ, ਉਹ ਮਾਲੀ, ਉਹ ਮਾਲੀ ਆ ਇਹਦੇ ਮਾਲੀ ਮਾਲੀ ਮਾਲੀ।
ਕੀ ਗੱਲ ਭਰਾਵਾ, ਤੁਹਾਨੂੰ ਜ਼ਿਆਦਾ ਮੱਝਾਂ ਦੀ ਪਛਾਣ ਨਹੀਂ ਹੈਗੀ? ਨਵਾਂ ਹੀ ਬੰਦਾ ਲੱਗਦਾ ਤੂੰ ਹੈਂ। ਆਹ ਹੀ ਮੱਝ ਭਰਾਵਾ, ਵੇਖ ਕਿੱਦਾਂ ਦੀ ਆ।
ਕਿੰਨਾ ਚਿਰ ਇਹਦਾ ਸੂਣ ਚ ਰਹਿੰਦਾ ਵਾ?
ਬਸ ਇਹ ਰਹਿ ਗਏ ਕੋਈ ਪੰਦਰਾਂ ਵੀਹ ਦਿਨ ਰਹਿ ਗਏ ਨੇ, ਜ਼ਿਆਦਾ ਨਹੀਂ।
ਠੀਕ ਲਾ ਉਦਾਂ ਦੇ
ਹਾਂ
ਨਾ ਤੂੰ ਭਾ ਕਰ ਫਿਰ ਗੱਲ, ਤੈਨੂੰ ਦੱਸਿਆ ਤੇ ਹੈਗਾ। ਕਰ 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 ਆ ਗੱਲ।
ਮੱਝ ਤੇ ਠੀਕ ਹੈ।
ਹਾਂ ਵੀ ਨੱਥੂ ਸਿਆਂ, ਦੱਸ ਕੀ
ਠੀਕ ਉਦਾਂ।
ਠੀਕ ਭਾ, ਕਿੱਥੋਂ ਤੱਕ ਛੱਡਣੀ ਮੱਝ?
ਜਾਨਾ ਵਾ? ਤੈਨੂੰ ਦੱਸਿਆ ਯਾਰ,
ਕਿੰਨੇ ਕੁ? ਕੋਈ ਜਾਇਜ਼ ਜਾਇਜ਼ ਕਰ ਲਓ, ਬੰਦੇ ਆਪਣੇ ਆ।
ਜੈ ਜੈ ਜੀ ਆ ਯਾਰ, ਤੈਨੂੰ ਮੈਂ ਪਹਿਲਾਂ ਗੱਲ ਦੱਸੀ ਸੀ। ਤੈਨੂੰ ਪਤਾ ਵਾ ਲੱਖ ਡੇਢ ਲੱਖ ਦੀ ਮੱਝ ਆਉਂਦੀ ਆ ਤਾਂ, ਤੇ ਮੈਨੂੰ ਪੈਸਿਆਂ ਦੀ ਜ਼ਰੂਰਤ ਵਾ, ਤੇ ਮੈਂ ਤਾਂ ਕਰਕੇ ਸੱਤਰ ਅੱਸੀ ਹਜ਼ਾਰ ਵਿੱਚ ਦੇਣ ਡਿਆ ਵਾਂ।
ਅੱਛਾ। ਨਹੀਂ ਨਹੀਂ,
ਅੱਸੀ ਮੈਂ ਲਾਸਟ ਕਿਹਾ, ਵਪਾਰੀ ਲਾ ਗਏ ਨੇ ਵੈਸੇ।
ਉਹ ਨਹੀਂ ਭਾ, ਜੈ ਜੈ ਕਰ ਯਾਰ।
ਕੋਈ ਜਾਇਜ਼ ਜਾਇਜ਼ ਕਰ ਲਓ।
ਨਹੀਂ ਨਹੀਂ ਯਾਰ, ਮੈਂ ਬਿਲਕੁਲ ਜ-
ਪੈਂਹਠ ਕੁ ਹਜ਼ਾਰ ਰੁਪਈਆ।
ਸੱਠ ਲੈ ਲਾ, ਸੱਠ ਯਾਰ। ਉਹ ਨਹੀਂ,
ਉਹ ਨਹੀਂ ਯਾਰ, ਗੱਲ ਨਹੀਂ ਬਣਨੀ।
ਉਹ ਪੈਂਹਠ ਠੀਕ ਆ ਭਾਈ, ਕੋਈ ਨਹੀਂ ਹੁੰਦਾ
ਸੱਠ ਠੀਕ ਆ,
ਉਹ ਨਹੀਂ ਨਹੀਂ ਨੱਥੂ ਸਿਆ, ਨਹੀਂ ਯਾਰ।
ਨਾ ਮੇਰੇ ਨਾਲ ਕਰਿਓ ਤੁਸੀਂ ਘਾਟਾ ਵਾਧਾ।
ਸੱਠ ਠੀਕ ਹੈ। ਚੱਲ ਤੇਰੇ ਕਹਿਣ ਤੇ ਮੈਂ ਪੈਂਹਠ ਕਹਿ ਦਿੰਦਾ, ਇਦੋਂ ਵੱਧ ਨਹੀਂ ਉਹ ਮੇਰੇ ਕੋਲ ਕੋਈ
ਉਹ ਯਾਰ
ਹਾਂ,
ਰੁਪਈਆ ਨਹੀਂ ਉਹ ਫਿਰ।
ਉਹ ਨਹੀਂ, ਚੱਲ ਮੈਂ ਅੱਸੀ ਲਾ ਗਏ ਨੇ, ਤੁਸੀਂ ਬੰਦੇ ਆਪਣੇ ਨੱਥੂ ਸਿੰਘ ਨੂੰ ਪਾਲਿਆ ਵਿੱਚ, ਤੁਸੀਂ ਸੱਤਰ ਹਜ਼ਾਰ ਦੇ ਇੱਕ ਰੁਪਈਆ ਘੱਟ ਨਹੀਂ ਜੇ ਲੱਗਣਾ।
ਨਹੀਂ
ਇਹ ਵੱਧ ਲਾਈ ਜਾਣੇ, ਅੱਗੇ ਪੈਂਹਠ ਲਾਤਾ
ਜਾਇਜ਼ ਹੀ ਆ ਭਾ,
ਉਹ ਨਹੀਂ ਯਾਰ, ਅੱਸੀ ਤਾਂ ਮੈਨੂੰ ਲਾ ਗਏ, ਮੈਂ ਤਾਂ ਬੰਦਾ ਆਪਣਾ ਪੈ ਗਿਆ ਵਿੱਚ।
ਤੁਹਾਨੂੰ।
ਤੇਰੀ ਨਹੀਂ। ਹੁਣ ਫਿਰ ਭਾ ਕੀ ਕਰਨਾ?
ਕਰ ਲਓ ਥੋੜਾ ਬਹੁਤ ਤਾਂ ਇਹ ਚੜ ਜਾਂਦੇ ਨੇ, ਤੁਸੀਂ ਥੋੜਾ ਬਹੁਤਾ ਠਾਂ ਹੋ ਜਾਓ।
ਯਾਰ ਮੈਂ ਤੇਰੇ ਕਰਕੇ ਨਾ ਦਸ ਹਜ਼ਾਰ ਰੁਪਈਆ ਘਟਾਤਾ ਈ।
ਚੱਲ ਸਾਈ ਦੇ ਦੇ ਛਿਆਹਠ ਹਜ਼ਾਰ ਰੁਪਈਆ ਜਾਂ ਹਜ਼ਾਰ ਵਧਾਤਾ ਈ ਮੈਂ। ਹੋਰ ਹੋਰ ਦੱਸ, ਹੁਣ ਮੈਂ ਪਾ ਕੀ ਕਰ
ਉਹ ਨਹੀਂ ਯਾਰ, ਤੁਸੀਂ ਬਹੁਤਾ ਹੀ ਘਟੀ ਜਾਂਦੇ
ਹਾਂ,
ਸਕਦਾ ਉਹ ਮਲਸਿਆ?
ਜੀ, ਦਸ ਹੱਦ ਹੋ ਗਈ, ਮੈਨੂੰ ਇੰਨਾ ਨਾ ਘਾਟਾ ਪਾਈ ਜਾਓ ਯਾਰ।
ਛਿਆਹਠ ਬੜਾ।
ਠੀਕ ਹੀ ਹੈ ਜਰਾ। ਕੋਈ
ਮੱਝ ਵੇ, ਫੇਰ ਤੂੰ ਗੱਲ ਕਰਨ ਦੇਣਾ।
ਕਿੰਨੇ ਕੁ ਦਿਨ ਲੈਂਦੀ ਸੂਣ ਚ?
ਮੱਝ ਤੇ ਠੀਕ ਪਾ, ਸੇਵਾ ਵੀ ਕਰਨੀ ਹੈ ਜੇ ਦੋ ਮਹੀਨੇ ਰਹਿੰਦੇ ਆ ਇਹਦੇ ਸੂਣ ਚ।
ਉਹ ਦੋ ਮਹੀਨੇ ਨਹੀਂ ਭਰਾਵਾ ਰਹਿੰਦੇ, ਤੈਨੂੰ ਭੁਲੇਖਾ ਲੱਗ ਗਿਆ ਈ। ਉਹ ਪੰਦਰਾਂ ਵੀਹ ਦਿਨ ਰਹਿ ਗਏ ਸਾਰੇ।
ਹਾਂ, ਨਹੀਂ ਯਾਰ,
ਨਹੀਂ ਨਹੀਂ, ਕੋਈ ਪੰਦਰਾਂ ਵੀਹ
ਓਏ ਨਹੀਂ ਯਾਰ,
ਦੁੱਧ ਦਾ ਤੇ ਲਾਇਆ ਨਹੀਂ ਨੇ।
ਦੇਣੀ ਆ, ਪੰਦਰਾਂ ਵੀਹ ਦੇਣੀ ਆ।
ਓ ਯਾਰ ਹੱਦ ਹੋ ਗਈ ਆ, ਪੰਦਰਾਂ ਵੀਹ ਦਿਨ ਹੀ ਰਹਿ ਗਏ ਨੇ।
ਹੈਂ ਨੱਥੂ ਸਿਆ, ਤੈਨੂੰ ਪਤਾ ਮੈਂ ਤੇ ਪਹਿਲੀ ਵਾਰੀ ਡੰਗਰ ਰੱਖਣਾ, ਵੇਖ ਲੈ।
ਮੱਝ ਚੰਗੀ ਹੈ ਤਾਂ
ਉਹ ਮੈਂ ਭਰਾਵਾ ਤੈਨੂੰ ਪਹਿਲਾਂ ਹੀ ਵੇਖ ਲਿਆ, ਇਸੇ ਕਰਕੇ ਤੂੰ ਝੋਟੇ ਥੱਲੇ ਜਾਈ ਜਾਣਾ।
ਇਹ ਬੰਦਾ ਆਪਣਾ ਵਾ।
ਹਾਂ, ਚੱਲ ਵੇਖ ਲੋ ਯਾਰ।
ਠੀਕ ਹੈ ਨਾ?
ਚੱਲ ਫਿਰ।
ਹੂੰ ਹੁਣ ਫਿਰ ਚਲੋ ਵੇਖ ਲਓ, ਆਜੋ। ਚਲੋ ਛਿਆਹਠ ਹਜ਼ਾਰ ਠੀਕ ਆ।
ਚੱਲ ਪਾ
ਨਹੀਂ ਨਹੀਂ ਯਾਰ, ਇੰਨੀ ਘੱਟ ਨਹੀਂ ਵੇਖ ਤੂੰ।
ਉਹ ਠੀਕ ਆ ਪਾ,
ਉਹ
ਉਹ ਚਾਰ ਚ ਠੀਕ ਹੋ
ਉਹ
ਨਹੀਂ ਯਾਰ,
ਯਾਰ।
ਮਕਾ ਛਿਆੜ ਚ, ਉਹ
ਤੁਸੀਂ ਬਹੁਤਾ ਘੱਟ ਹੀ ਦੇਈ
ਆਹੋ।
ਨੱਥੂ ਪਾ ਕਰ ਗੱਲ ਯਾਰ, ਛਿਆੜ ਚ ਮਕਾ ਗੱਲ।
ਜਾਂਦੇ ਯਾਰ। ਉਹ ਨਹੀਂ ਗੱਲ ਬੰਨੀ ਯਾਰ, ਤੁਸੀਂ ਨਾ ਫਿਰ ਉਹ ਇਹ ਕਿਹੜਾ ਬੱਕਰੀ ਆ ਯਾਰ, ਤੁਸੀਂ ਦਸ ਹੱਦ ਗੱਲਾਂ ਕਰਦੇ ਜੋ ਜੀਆਂ ਹੈਂ।
ਨਹੀਂ, ਛਿਆਹਠ ਹਜ਼ਾਰ ਚੱਲ ਬੰਦੇ ਆਪਣੇ ਆ, ਕਰ ਲਾ ਘਾਟਾ ਵਾਧਾ।
ਉਹ ਨਹੀਂ ਯਾਰ, ਥੋੜਾ ਬਹੁਤਾ ਤਾਂ ਕਰੋ, ਮੈਂ ਤੈਨੂੰ ਪਹਿਲਾਂ ਹੀ ਜਾਇਜ਼ ਕਹਿਤੀ ਆ।
ਮੰਨ ਲਾ ਕੋਈ ਨਹੀਂ ਹੁੰਦਾ, ਕੁਝ ਨਹੀਂ ਹੋ ਚੱਲਿਆ ਜਰਾ।
ਉਹ ਨਹੀਂ ਯਾਰ, ਮੱਝ ਵੇਖ ਕਿੱਦਾਂ ਦੀ ਆ, ਰੂਪ ਰੰਗ ਵੇ ਵਧੀਆ ਟੌਪ ਦਾ ਵਾ, ਕੁੰਡੇ ਸਿੰਗ ਵਾ।
ਛਿਆਹਠ ਹਜ਼ਾਰ ਬੜਾ ਹੁੰਦਾ ਵਾ।
ਨਹੀਂ ਪਾ, ਸਿੰਘ ਵੇਖ ਲੈ, ਵਿੰਗਾ ਸਿੰਘ ਹੀ ਇੱਕ ਤੇਰੀ ਮੱਝ ਦਾ ਵੇਖ ਲੈ।
ਉਹ ਭਾ ਤੈਨੂੰ ਪਤਾ ਹੀ ਕੁਝ ਨਹੀਂ ਯਾਰ, ਤੂੰ ਮੇਰੇ ਸਾਹ ਨਵਾਂ ਬੰਦਾ ਲਾਇਆ ਨੂੰ।
ਸਿੰਘ ਤੇ ਐ ਮੈਨੂੰ ਕਿਸੇ ਬੰਦੇ ਨੇ ਦੱਸਿਆ ਕਿ ਐ ਕੁੰਡੇ ਚਾਹੀਦੇ
ਉਹ ਕੁੰਡੇ ਹੀ ਆ ਭਰਾਵਾ,
ਹੂੰ, ਉਹ ਝੋਟੇ ਹੈਗਾ ਹੋਵੇ।
ਹੈ। ਉਦਾਂ ਤੇ ਸੀਲ ਆ,
ਝੋਟਾ ਲੈ ਲੈ ਭਰਾ ਤੂੰ
ਨਹੀਂ ਨਹੀਂ,
ਸੀਲ ਆ ਦਾ ਬਹਿਣ ਬੂਣ ਦਿੰਦੀ ਆ,
ਠੀਕ ਹੈ, ਮੈਂ ਛਿਆਹਠ ਹਜ਼ਾਰ
ਹੈਂ।
ਸੀਲ ਆ ਦਾ।
ਕੱਢੋ ਸਾਈ ਕੱਢੋ ਤੁਸੀਂ ਇੱਧਰ ਆਣ ਕੇ ਕਰ ਲੈਨੇ ਘਾਟਾ ਵਾਧਾ।
ਚੱਲ ਦੇ ਯਾਰ, ਕੰਮ ਨਿਬੇੜਨਾ ਭਾ, ਲੈ
ਉਹ ਨਹੀਂ ਯਾਰ, ਤੁਸੀਂ ਬਹੁਤਾ ਕੀ ਜਾਂਦੇ ਜੇ।
ਕੋਈ ਨਹੀਂ ਹੁੰਦਾ, ਮੰਨ ਲਿਆ ਕਰ।
ਨਹੀਂ ਯਾਰ, ਵਧਾਓ ਥੋੜਾ ਬਹੁਤਾ ਵਧਾਓ।
ਲੈ ਸਾਈ ਤੂੰ ਲੈ ਲੈ ਸਾਈ, ਕਰ ਗੱਲ ਕਰ ਗੱਲ ਮੁਕਾ।
ਆ ਜਾ ਇੱਧਰ ਆ ਜਾ। ਲਓ ਫੜੋ ਭਾਜੀ।
ਉਹ ਨਹੀਂ ਯਾਰ, ਉਹ ਨਹੀਂ ਮੰਨਿਆ ਕਰੋ, ਨਹੀਂ ਘਾਟਾ ਉਹ ਯਾਰ ਬਹੁਤਾ ਹੀ ਜ਼ਿਆਦਾ ਵਾ।
ਕੋਈ ਨਹੀਂ ਹੁੰਦਾ, ਮੰਨ ਲਓ ਜਰਾ ਇੰਨਾ ਵੀ ਨਹੀਂ। ਹੋਰ ਰਿਹਾ ਪੰਜ ਸੌ ਵੱਧ,
ਨਹੀਂ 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 ਯਾਰ,
ਉਹ ਫੜ ਲਓ ਯਾਰ।
ਪੰਜ ਸੌ ਹੋਰ ਤੇ ਰਿਹਾ
ਚੱਲ ਸਟਾਰਟ ਪੂਰਾ ਕਰ ਦੋ ਬਈ ਯਾਰ, ਮੈਂ ਇੱਥੋਂ ਹੁਣ ਘੱਟ ਨਹੀਂ, ਜੇ ਤੂੰ ਬੰਦਾ ਆਪਣਾ ਵਾ ਇਹ ਕਰਕੇ ਤੈਨੂੰ ਕਹਿ ਤਾ।
ਉਹ ਚੱਲ ਯਾਰ, ਫੜਾ ਦੇ ਯਾਰ।
ਤੇ ਸਤਾਹਠ ਹੀ ਦੇ।
ਜਾਓ ਚੱਲ।
ਚੱਲ ਆ ਯਾਰ, ਕੋਈ ਗੱਲ ਨਹੀਂ।
ਤੇ ਕੋਈ ਨਹੀਂ, ਬਾਕੀ
ਤੇ ਕਦੋਂ ਖੜਨੀ ਜੇ ਤੁਸੀਂ?
ਲੈ ਜਾਂਗੇ ਅਸੀਂ ਸਵੇਰੇ ਆਵਾਂਗੇ, ਨਾਲੇ ਪੈਸੇ ਸਾਰੇ ਦੇ ਜਾਂਗੇ, ਨਾਲੇ ਮਹੀਂ ਲੈ ਜਾਂਗੇ।
ਚਲੋ ਠੀਕ ਆ, ਪੈਸੇ ਮੈਂ ਐਡਵਾਂਸ ਲੈਣੇ ਜੇ, ਮੈਂ ਪਹਿਲੀ ਗੱਲ ਤੇ ਮੁੜ ਕੇ ਮੈਂ ਧਾਰ ਧੂਰ ਵਾਲਾ ਕੰਮ ਨਹੀਂ ਨਥੂਸਿਆ,
ਨਹੀਂ ਦੇ ਦਾਂਗੇ ਭਾ, ਦੇ ਦਾਂਗੇ, ਦੇ ਦੇ ਦਾਂਗੇ, ਸਾਡੀ ਜ਼ਬਾਨ ਰਹੀ ਯਾਰ, ਦੇ ਦਾਂਗੇ, ਦੇ ਦਾਂਗੇ,
ਨਹੀਂ ਨਹੀਂ, ਧਾਰ ਵਾਲਾ ਨਹੀਂ। ਚੱਲੇ
ਮਤਲਬ ਫ੍ਰੀ ਚ ਦੇਤੀ ਸਮਝ ਲਾ।
ਦੇ ਦਾਂਗੇ। ਚੋਇਓ ਨਾ ਸਵੇਰੇ, ਫਿਰ ਸਵੇਰੇ ਅਸੀਂ ਤੜਕੇ ਲੈ ਜਾਂਗੇ ਆਪੇ ਚੋ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕਿਹਾ ਚੋਣੀ ਦੱਸ ਕਿੱਥੇ ਆ
ਆ ਗਿਆ ਬੰਦੇ ਤੁਹਾਡਾ ਵੇ
ਪੱਠੇ ਮੇਰਾ
ਭਰਾਵਾ?
ਤੂੰ ਵੀ ਕਹਿੰਦਾ ਸੇਵਾ ਨਹੀਂ ਕਰਦਾ।
ਭਰਾ ਪਾ ਦੀ ਹੈ।
ਉਹ ਚੋਣੀ ਕਿੱਥੇ ਆ ਭਰਾਵਾ?
ਆਹੋ ਸੂਣ ਵਾਲੀ ਯਾਰ, ਸੂਣ ਵਾਲੀ ਆ।
ਤੂੰ ਚੋਣ ਪੱਠਾ।
ਇੱਧਰ ਆ ਵੇ, ਤੂੰ ਕਹਿੰਦਾ ਸੇਵਾ ਨਹੀਂ ਕਰਦਾ, ਬੰਦਾ ਘਾਹ ਨਹੀਂ ਮੁੱਕਣ ਦੇਣ ਡਿਆ
ਮੈਨੂੰ ਹੁਣ ਪਤਾ ਨਹੀਂ, ਮੈਂ ਪਹਿਲੀ ਵਾਰੀ ਲੈਣ ਆਇਆ ਯਾਰ।
ਆ ਘਾਹ ਨੀ ਮੁੱਕਣ ਦੇਣ ਡਿਆ
ਕੋ।
ਓਏ
ਵੇ।
ਉਹ ਗੁਰੂਆ ਸੇਵਾ ਕਰਦਾ ਵਾ, ਉਹ ਨਹੀਂ ਗੱਲ ਹੈਗੀ, ਠੀਕ ਹੈ ਨਾ?
ਚਲੋ ਠੀਕ ਹੈ, ਠੀਕ, ਚੱਲ ਫਿਰ ਠੀਕ ਆ ਭਾ,
ਹੂੰ ਚਲੋ ਕੋਈ ਨਹੀਂ, ਮੋਟਰਸਾਈਕਲ ਤੱਕ ਜਦੋਂ ਤੱਕ ਪਹੁੰਚਾਂਗੇ।
ਹੋਰ ਫਿਰ ਬਾਕੀ ਠੀਕ ਠਾਕ ਜੇ?
ਠੀਕ ਠਾਕ ਭਾ, ਠੀਕ ਠਾਕ ਆ।
ਹਾਂਜੀ ਹਾਂਜੀ।
ਕਿਹੜਾ ਪਿੰਡ ਆ ਭਾ ਆਪਣਾ?
ਆਪਣਾ ਪਿੰਡ ਆ ਤੁਗਲ ਵਾਲਾ।
ਅੱਛਾ ਅੱਛਾ, ਠੀਕ ਆ ਠੀਕ ਆ, ਚਲੋ ਠੀਕ ਆ ਫਿਰ।
ਹਾਂ ਠੀਕ ਆ ਭਾ, ਫਿਰ ਕੋਈ ਨਹੀਂ, ਸਵੇਰੇ ਅਸੀਂ ਆਵਾਂਗੇ ਮਨੇਰੇ।
ਸਵੇਰੇ ਗਾਂਹ ਨਾ ਜਾਏ ਮੱਝ ਕਿਤੇ।
ਨਹੀਂ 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 ਯਾਰ, ਸਾਈ ਲੱਲੀ ਆ, ਦੱਸ ਜ਼ਬਾਨ ਦੀ ਗੱਲ ਵਾ।
ਫੀਡ ਫਾੜ, ਫੀਡ ਫੀਡ ਫਾੜ,
ਤੁਸੀਂ ਭਾਵੇਂ ਸਾਈ ਲੈਣ, ਜ਼ਬਾਨ ਕਰਕੇ ਤਾਂ
ਚਲੋ ਠੀਕ ਹੋ ਗਿਆ।
ਠੀਕ, ਫੀਡ
ਵੀ ਬਹੁਤ ਕੋਈ ਗੱਲ ਨਹੀਂ।
ਨਹੀਂ ਨਹੀਂ, ਉਹ ਨਹੀਂ ਗੱਲ ਬਣੀ ਸਾਡੇ।
ਫਾੜ ਪਾ ਦਿਓ। ਹੈਂ, ਪਾ ਦਿਓ, ਪਾ ਦਿਓ।
ਫੀਡ ਫਾੜ ਯਾਰ ਪਾਉਣੀ ਉਦਾਂ ਥੋੜੀ ਰੱਖਣੇ ਜਾਂ।
ਚੱਲੀਏ ਫਿਰ ਨੱਥਾ ਜਿਹਾ।
ਚਲੋ ਫਿਰ, ਚਲੋ ਚੰਗਾ ਭਾਜੀ ਫਿਰ।
ਚਲੋ ਠੀਕ ਆ, ਓਕੇ।
ਮੇਰਾ ਖਿਆਲ ਰੱਖਿਓ ਫਿਰ ਥੋੜਾ ਬਹੁਤਾ।
ਉਹ ਕੋਈ ਨਹੀਂ, ਰੱਖਦਾ ਯਾਰ ਕਰਦੇ ਕਿ
ਰੱਖ ਲਾਂਗੇ, ਰੱਖ ਲਾਂਗੇ ਤੇਰਾ ਖਿਆਲ ਆ, ਤੇਰੇ ਨਾਲ ਜਿਹੜੀ ਜ਼ਬਾਨ ਕੀਤੀ ਉਹ ਕਰਾਂਗੇ ਯਾਰ।
ਤੇਰਾ ਕਾ ਰੱਖਾਂਗੇ।
ਤੁਹਾਡੇ ਸਿਰ ਤੇ ਦਾਲ ਫੁਲਕਾ ਚੱਲਣ ਡਿਆ ਭਰਾ।
ਉਹ ਠੀਕ ਆ, ਸਾਨੂੰ ਪਤਾ ਵਾ ਯਾਰ, ਟੈਨਸ਼ਨ ਕਾਹਤੋਂ ਲੈਣਾ ਵਾ?
ਬਹਿ ਜਾ, ਬਹਿ
ਚੰਗਾ ਫਿਰ ਭਾਜੀ।
ਚੰਗਾ ਜੀ, ਚੰਗਾ ਜੀ ਮਹਾਰਾਜ।
Okay okay.